ਤੇਜ਼ ਮੀਂਹ ਅਤੇ ਹਨੇਰੀ ਕਾਰਨ ਸੜਕ ਕਿਨਾਰੇ ਇੱਕ ਦਰੱਖਤ ਅਤੇ ਬਿਜਲੀ ਦੇ ਖੰਭਾ ਡਿੱਗਣ ਕਾਰਨ ਚਾਹ ਦੀ ਦੁਕਾਨ ਤਬਾਹ ਹੋ ਗਈ। ਜਾਣਕਾਰੀ ਦਿੰਦੇ ਹੋਏ ਦੁਕਾਨ ਚਲਾਉਣ ਵਾਲੇ ਵਿਅਕਤੀ ਚੂਨੀ ਲਾਲ ਨੇ ਦੱਸਿਆ ਕਿ ਮੈਂ ਬਹੁਤ ਗਰੀਬ ਹਾਂ ਅਤੇ ਸਰੀਰਕ ਤੌਰ ਤੇ ਵੀ ਅਪਾਹਜ ਹਾਂ ਤੇ ਮੈਂ ਅੱਡਾ ਸੁੰਡੀਆਂ 'ਚ ਮੇਰੀ ਚਾਹ ਅਤੇ ਆਂਡੇ ਦੀ ਦੁਕਾਨ ਹੈ। ਅੱਜ ਸਵੇਰੇ ਜਦੋਂ ਮੀਂਹ ਪਿਆ ਤਾਂ ਦਰੱਖਤ ਦੀ ਇੱਕ ਵੱਡੀ ਟਾਹਣੀ ਟੁੱਟ ਕੇ ਮੇਰੀ ਦੁਕਾਨ ਤੇ ਡਿੱਗ ਗਈ। ਇਸ ਕਾਰਨ ਮੇਰੀ ਦੁਕਾਨ ਪੂਰੀ ਤਰ੍ਹਾਂ ਬਰਬਾਦ ਹੋ ਗਈ। ਤੇਜ਼ ਮੀਂਹ ਅਤੇ ਦੁਕਾਨ ਦੀ ਛੱਤ ਟੁੱਟਣ ਕਾਰਨ ਦੁਕਾਨ ਵਿੱਚ ਰੱਖਿਆ ਸਾਰਾ ਸਾਮਾਨ ਖਰਾਬ ਹੋ ਗਿਆ। ਖੁਸ਼ਕਿਸਮਤੀ ਰਹੀ ਕਿ ਉਸ ਸਮੇਂ ਦੁਕਾਨ ਬੰਦ ਸੀ, ਨਹੀਂ ਤਾਂ ਕੋਈ ਵੱਡੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਸੀ। ਮੇਰਾ ਪੂਰਾ ਪਰਿਵਾਰ ਇਸ ਛੋਟੀ ਜਿਹੀ ਦੁਕਾਨ ਤੇ ਨਿਰਭਰ ਹੈ, ਪਰ ਹੁਣ ਸਭ ਕੁਝ ਬਰਬਾਦ ਹੋ ਚੁੱਕਾ ਹੈ। ਇਸ ਤੋਂ ਇਲਾਵਾ ਟੁੱਟੀਆਂ ਬਿਜਲੀ ਦੀਆਂ ਤਾਰਾਂ ਕਾਰਨ ਪੂਰੇ ਅੱਡੇ ਦੀ ਬਿਜਲੀ ਵੀ ਬੰਦ ਰਹੀ। ਸੁੰਡੀਆਂ ਅੱਡਾ ਵਿਖੇ ਸਥਿਤ ਸਮੂਹ ਦੁਕਾਨਦਾਰਾਂ ਨੇ ਸਬੰਧਤ ਵਿਭਾਗ ਤੋਂ ਮੰਗ ਕੀਤੀ ਹੈ ਕਿ ਦੁਕਾਨਾਂ ਦੇ ਅੱਗੇ ਲੱਗੇ ਇਹਨਾਂ ਦਰੱਖਤਾਂ ਨੂੰ ਜਲਦੀ ਤੋਂ ਜਲਦੀ ਕੱਟਿਆ ਜਾਵੇ ਤਾਂ ਜੋ ਭਵਿੱਖ ਵਿੱਚ ਕਿਸੇ ਵੀ ਦੁਕਾਨਦਾਰ ਨੂੰ ਨੁਕਸਾਨ ਦਾ ਸਾਹਮਣਾ ਨਾ ਕਰਨਾ ਪਵੇ।
ਕਸ਼ਮੀਰੀ ਲਾਲ ਜੀ।
ਕਸ਼ਮੀਰੀ ਲਾਲ ਜੀ, ਕਾਹਦੀ ਦੁਕਾਨ ਕਰਦੇ ਹੋ ਤੁਸੀਂ?
ਦੁਕਾਨ ਬੀੜੀਆਂ, ਅੰਡੇ ਦਾ, ਹੋਰ ਕੁਛ ਨਹੀਂ ਜੀ।
ਕਿਹੜੇ ਅੱਡੇ 'ਚ?
ਸੁੰਡੀ ਅੱਡਾ ਜੀ।
ਇਹ ਕਦੋਂ ਹੋਇਆ ਜਿਹੜਾ ਹਾਦਸਾ, ਪੇੜ ਡਿੱਗਿਆ ਤੁਹਾਡੀ ਦੁਕਾਨ ਤੇ?
ਇਹ ਸਵੇਰੇ ਡਿੱਗਿਆ ਜੀ, ਅੱਠ ਸਾਢੇ ਅੱਠ ਵਜੇ ਡਿੱਗਿਆ ਇਹ, ਅੱਠ ਸਾਢੇ ਅੱਠ ਵਜੇ ਡਿੱਗਿਆ ਇਹ।
ਸਾਢੇ ਅੱਠ ਵਜੇ।
ਹਾਂ।
ਉਸ ਵਕਤ ਤੁਸੀਂ ਦੁਕਾਨ ਦੇ ਵਿੱਚ ਸੀ?
ਨਹੀਂ ਜੀ।
ਤੇ ਤੁਹਾਡਾ ਸਾਰਾ ਸਮਾਨ ਖਰਾਬ ਹੋ ਗਿਆ?
ਸਮਾਨ ਖਰਾਬ ਹੋ ਗਿਆ ਸਾਰਾ।
ਤੇ ਕੀ ਕੀ- ਕਿੰਨੀ ਦਿਹਾੜੀ ਬਣਾ ਲੈਂਦੇ ਸੀ ਇੱਥੇ?
ਦਿਹਾੜੀ ਕੁਛ ਨਹੀਂ, ਸੌ ਡੇਢ ਸੌ ਰੁਪਏ ਬਸ।
ਪਰਿਵਾਰ ਦਾ ਗੁਜ਼ਾਰਾ ਇਸੇ ਦੁਕਾਨ ਤੇ ਚੱਲਦਾ ਹੈ?
ਹਾਂਜੀ।
ਕੀ ਮੰਗ ਕਰਦੇ ਹੋ ਕੋਈ?
ਔਖਾ ਕੰਮ ਹੈ ਜੀ। ਸਰਕਾਰ ਕੋਲੋਂ ਇਹ ਮੰਗ ਕਰਦਾ ਜੀ, ਮੈਨੂੰ ਮੁਆਵਜ਼ਾ ਦਿੱਤਾ ਜਾਏ। ਜੋ ਸਫੈਦੇ ਹੈਗੇ ਆ ਇੱਥੇ ਦੁਕਾਨਾਂ ਦੇ ਅੱਗੇ, ਇਹ ਸਾਰੇ ਵਢਾਏ ਜਾਣ।
ਮੈਂ ਆਪਣੀ ਦੁਕਾਨ ਸਫਾਈ ਕਰ ਰਿਹਾ ਸੀਗਾ, ਸਵਾ ਅੱਠ ਸਾਢੇ ਅੱਠ ਦਾ ਟਾਈਮ ਹੋਊਗਾ, ਤੇ ਇੱਕਦਮ ਸਫੈਦਾ ਟੁੱਟ ਕੇ ਡਿੱਗਿਆ ਇਹ, ਇਸ ਦੁਕਾਨ ਤੇ ਡਿੱਗ ਪਿਆ। ਤੇ ਚਲੋ, ਇਹ ਕਸ਼ਮੀਰ ਲਾਲ ਦੀ ਦੁਕਾਨ ਹੈ ਜੀ, ਗੱਗ ਸੁਲਤਾਨ ਤੋਂ ਆ।
ਕਿਹਦੀ ਦੁਕਾਨ ਹੈ? ਕੀ ਕਿਹੜੇ ਕੰਮ ਕਰਦੇ ਇੱਥੇ?
ਉੱਥੇ ਆਂਡੇ ਤੇ ਚਾਹ ਰੱਖੀ ਹੋਈ ਹੈ ਜੀ ਉਹਨੇ, ਤੇ ਆਪਣਾ ਗੁਜ਼ਾਰਾ ਕਰਦਾ ਵਿਚਾਰਾ ਉਹ, ਤੇ ਹੈਗਾ ਵੀ ਵਿਕਲਾਂਗ ਆ ਉਹ।
ਹੂੰ ਤੇ ਫਿਰ ਉਹਦਾ ਸਾਰਾ ਸਮਾਨ ਬਰਬਾਦ ਹੋ ਗਿਆ?
ਬਰਬਾਦ ਹੋ ਗਿਆ ਜੀ ਤਕਰੀਬਨ। ਉੱਤੋਂ ਟੀਨਾਂ ਟੁੱਟ ਗਈਆਂ ਸਾਰੀਆਂ ਉਹਦੀਆਂ, ਟੀਨਾਂ ਪਈਆਂ ਹੋਈਆਂ ਸੀਗੀਆਂ ਤੇ ਅੰਦਰ ਸਮਾਨ ਸਾਰਾ ਤਕਰੀਬਨ ਬਰਬਾਦ ਹੀ ਹੋ ਗਿਆ ਜੀ, ਗਲਾਸੀਆਂ ਤੱਕ ਟੁੱਟ ਗਈਆਂ ਉਹਦੀਆਂ ਯਾਰ।
ਤੇ ਇਹ ਕ- ਇਹ ਵੀ- ਜਿਹੜੇ ਦਰਖਤ ਆ ਦੁਕਾਨਾਂ ਦੇ ਅੱਗੇ ਲੱਗੇ ਹੋਏ, ਇਹ ਪਹਿਲਾਂ ਵੀ ਕਦੀ ਡਿੱਗੇ ਇਸੇ ਤਰ੍ਹਾਂ?
ਇਹ ਕਈ ਵਾਰ ਟੁੱਟੇ ਜੀ, ਇਹ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਮੇਰੀ ਦੁਕਾਨ ਦੇ ਵੀ ਟੀਨਾਂ ਟੁੱਟੀਆਂ ਜੀ।
ਕੀ ਲੱਗਦਾ ਕਿ ਕੋਈ ਵੱਡਾ ਹਾਦਸਾ ਵੀ ਹੋ ਸਕਦਾ, ਕਿਸੇ ਜਾਨ ਵੀ ਜਾ ਸਕਦੀ ਸੀ?
ਹੋ ਸਕਦਾ ਜੀ, ਹੋ ਸਕਦਾ ਜੇ ਕੋਈ ਕੁਦਰਤੀ ਕੋਈ ਬੰਦਾ ਇੱਥੇ ਬੈਠਾ ਹੁੰਦਾ, ਉੱਤੇ ਡਿੱਗ ਪੈਂਦਾ, ਉਹ ਉਹ ਬੰਦਾ ਨੁਕਸਾਨ ਹੋ ਸਕਦਾ ਸੀ ਕਿਸੇ ਦਾ ਜੀ।
ਤੇ ਹੁਣ ਇਸ ਦੁਕਾਨ ਦੇ ਨਾਲ ਨਾਲ ਬਿਜਲੀ ਦਾ ਵੀ ਨੁਕਸਾਨ ਹੋਇਆ, ਬਿਜਲੀ ਵਿਭਾਗ ਗਿਆ।
ਹੋਇਆ ਜੀ, ਬਿਜਲੀ ਮੈਂ ਬਿਜਲੀ ਖਰਾਬ ਹੋਈ ਸਾਰੀ, ਤਕਰੀਬਨ ਸਾਰਾ ਅੱਡਾ ਬੰਦ ਹੈ ਜੀ।
ਕੀ ਤੁਸੀਂ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਸਾਡੀ ਤਾਂ ਬੇਨਤੀ ਹੈ ਸਰਕਾਰ ਕੋਲੋਂ ਜੀ ਵੀ ਜਿੰਨੇ ਵੀ ਅੱਡੇ ਤੇ ਦਰਖਤ ਹੈ ਨਾ, ਤਕਰੀਬਨ ਆਪਾਂ ਇਸੇ ਅੱਡੇ ਦੀ ਨਹੀਂ ਗੱਲ ਕਰ, ਜਿੰਨੇ ਜਿੰਨੇ ਵੀ ਹੈਗੇ ਆ, ਇਹ ਜਿੱਥੇ ਜਿੱਥੇ ਦੁਕਾਨਾਂ ਹੈਗੀਆਂ ਜਾਂ ਰਿਹਾਇਸ਼ ਆ, ਇਹ ਕੱਟੇ ਜਾਣ ਜੀ ਇਹ।